ਵੈਗੋਜੀ ਦਾ ਕਲਸਾ ਵੈਗੋਜੀ ਕੀ ਭਤੇ ਗੁਰਪਿਆਰੀ ਜੀ ਮੇਰੇ ਨਾਲ ਜੋ ਬੇਟੀ ਬੈਠੀ ਹੈ ਇਹ ਤਹਿਰਾਨ ਤੋਂ ਹੈ ਨਾ ਇਹ ਨੂੰ ਪੰਜਾਬੀ ਆਉਂਦੀ ਨਾ ਇਹ ਨੂੰ ਹਿੰਦੀ ਆਉਂਦੀ ਫਿਰ ਵੀ ਇਹ ਬੇਟੀ ਕੀਰਤਨ ਸੁਣਦੀ ਹੈ ਅੱਜ ਮੈਨੂੰ ਇਹਨਾਂ ਨੇ ਫਰਮਾਇਸ਼ ਕੀਤੀ ਜੇ ਬਾਤ ਸ਼ਬਦ ਸੁਣਾਵਾ ਚਰਨ ਕਮਲ ਤੇਰੇ ਤੋਂ ਤੋਏ ਤੋਏ ਪੀਵੇ ਹਨ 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 ਗਣਾ ਗਣ ਸਗੀ ਹੌਲੀ ਹੌਲੀ ਗੁਰਬਾਣੀ ਵਾਲੇ ਪਾਸੇ ਲੱਗੀ ਹੈ ਬੇਟੀ ਦੇਖੋ ਬਾਣੀ ਦਾ ਅਸਰ ਹੈ ਸੰਗੀਤ ਦਾ ਅਸਰ ਹੈ ਔਰ ਇਸੇ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਸੰਗੀਤ ਅਪਣਾਇਆ ਕਿ ਸੰਗੀਤ ਦੀ ਜਿਹੜੀ ਖਿੱਚ ਉਹ ਜਦੋਂ ਅੰਦਰ ਅਸਰ ਕਰਦੀ ਹੈ ਉਹਦੇ ਨਾਲ ਸ਼ਬਦ ਵੀ ਅਸਰ ਕਰਦਾ ਸ਼ਬਦ ਤੇ ਸੰਗੀਤ ਜਦੋਂ ਇਕੱਠਾ ਹੋ ਜਾਂਦਾ ਫਿਰ ਸੁਰਤ ਜਿਹੜੀ ਹੈ ਇੱਕ ਆਗਰੋਹ ਵੀ ਦਿੰਦੀ ਤੋ ਫਿਰ ਕੀਰਤਨ ਵਧ ਜਾਂਦਾ ਇਹ ਬੇਟੀ ਜਿਹੜੀ ਹੈ ਈਰਾਨ ਦੀ ਰਹਿਣ ਵਾਲੀ ਹੈ ਇਹ ਬੇਟੀ ਹੁਣ ਇੰਡੀਆ ਪੱਕੀ ਆ ਗਈ ਹੈ ਤੁਸੀਂ ਛੱਡ ਕੇ ਕੀਰਤਨ ਨਾਲ ਜੁੜੀ ਹੈ ਮੇਰੀ ਇੱਛਾ ਹੈ ਕਿ ਮੈਂ ਨੌਜਵਾਨ ਬੱਚਿਆਂ ਨੂੰ ਇਸ ਬੇਟੀ ਬਾਰੇ ਦੱਸਾਂ ਤਾਂ ਕਿ ਤੁਹਾਨੂੰ ਪ੍ਰੇਰਨ ਦੇਣ ਵਾਲੇ ਸ਼ਬਦ ਨਾਲ ਜੁੜੋ ਕੀਰਤਨ ਨਾਲ ਜੁੜੋ ਕੀਰਤਨ ਵਿੱਚ ਸਕੂਨ ਹੈ ਗੁਰੂ ਦੀ ਬਾਣੀ ਵਿੱਚ ਸਕੂਨ ਹੈ ਪ੍ਰਮਾਤਮਾ ਦੇ ਨਾਮ ਵਿੱਚ ਸਕੂਨ ਹੈ ਤੋਂ ਇਹ ਬੇਟੀ ਮਿਲ ਕੇ ਬੜੀ ਖੁਸ਼ੀ ਹੋਈ ਇਹ ਖੁਸ਼ੀ ਮੈਂ ਤੁਹਾreturnData ਸਾਂਝੀ ਕਰਦੇ ਹਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ